ਤੁਹਾਡੇ ਦੁਆਰਾ ਇੱਕ 2 ਘੰਟੇ ਪਹਿਲਾਂ ਇੱਕ ਪੋਸਟ ਸ਼ੇਅਰ ਕੀਤੀ ਗਈ ਸੀ, ਕੀ ਮਾਮਲਾ ਕੀ ਸੀ ਪੂਰਾ?
ਵੇਖੋ, ਭਾਈ ਸੁਖਦੇਵ ਸਿੰਘ ਕਾਦੀਆਂ ਸਾਡੀ ਪਾਰਟੀ ਦਾ ਜ਼ਿਲ੍ਹਾ ਤਰਨਤਾਰਨ ਤੋਂ ਅਬਜਰਵਰ ਆ ਤੇ ਜਿਹੜੀ ਤਰਨਤਾਰਨ ਹਲਕੇ ਦੇ ਵਿੱਚ ਇਲੈਕਸ਼ਨ ਚੱਲ ਰਹੀ ਆ, ਉਹਦਾ ਇੰਚਾਰਜ ਆ। ਇਹ ਸੁਖਦੇਵ ਸਿੰਘ ਕਾਦੀਆਂ 6 ਤਰੀਕ ਨੂੰ ਰਾਤ ਨੂੰ ਤਕਰੀਬਨ ਹੀ ਇੱਥੋਂ 10:30 ਵਜੇ ਤਰਨਤਾਰਨ ਦਫ਼ਤਰ, ਪਾਰਟੀ ਦੇ ਦਫ਼ਤਰ ਦੇ ਵਿੱਚੋਂ ਇੱਥੋਂ ਆਪਣੇ ਪਿੰਡ ਘਰ ਨੂੰ ਜਾ ਰਿਹਾ ਹੁੰਦਾ ਤੇ ਅੰਮ੍ਰਿਤਸਰ ਸਾਹਿਬ ਜਾ ਕੇ ਜਿੱਥੇ ਵੇਰਕੇ ਵਾਲਾ ਚੌਂਕ ਆ, ਉੱਥੇ ਤਕਰੀਬਨ ਜਾ ਕੇ ਇਹਨੂੰ ਕੋਈ ਪੁਲਿਸ ਦੀ ਵਰਦੀ ਉਹਨੇ ਪਾਈ ਆ, ਉਹਨੇ ਹੱਥ ਦਿੱਤਾ, ਰੋਕਿਆ। ਇਹਨੂੰ ਇਹ ਸੀ ਵੀ ਕੋਈ ਮੇਰੀ ਚੈਕਿੰਗ ਕਰ ਰਿਹਾ ਵਾ ਜਾਂ ਕੋਈ ਰੋਕ ਕੇ ਕੁਝ ਪੁੱਛ ਰਿਹਾ ਵਾ ਜਾਂ ਕੋਈ ਲਿਫਟ ਮੰਗ ਰਿਹਾ ਵਾ। ਇਹਨਾਂ ਨੇ ਗੱਡੀ ਰੋਕੀ ਆਪਣੀ, ਗੱਡੀ ਰੋਕ ਕੇ ਸੀਸਾ ਠਾਂਹ ਕੀਤਾ ਵਾ ਤੇ ਉਹ ਜਿਹੜਾ ਬੰਦਾ ਸੀ ਜਿਹਨੇ ਪੁਲਿਸ ਵਾਲੀ ਵਰਦੀ ਪਾਈ ਸੀ, ਉਹਨੇ ਵਿੱਚ ਪਤਾ ਨਹੀਂ ਕਿਹੜੀ ਚੀਜ਼ ਸੁੱਟੀ, ਹੋ ਸਕਦਾ ਉਹ ਪੈਟਰੋਲ ਬੰਬ ਹੋਵੇ ਜਾਂ ਵੈਸੇ ਕੋਈ ਅੱਗ ਲਾਉਣ ਵਾਲੀ ਚੀਜ਼ ਹੋਵੇ। ਉਹ ਜਦੋਂ ਸੁੱਟੀ ਆ ਤੇ ਤੁਰੰਤ ਹੀ ਉਹ ਬੰਦਾ ਉੱਥੋਂ ਚਲ ਗਿਆ ਤੇ ਉਹ ਜਿਹੜੀ ਚੀਜ਼ ਵਿੱਚ ਸੁੱਟੀ ਸੀ ਉਹਦਾ ਬਲਾਸਟ ਹੋਇਆ ਤੇ ਸਾਰੀ ਗੱਡੀ ਸੜ ਕੇ ਸਵਾਹ ਹੋ ਗਈ। ਤੁਸੀਂ ਵੀਡੀਓ ਦੇ ਵਿੱਚ, ਫੋਟੋਆਂ ਦੇ ਵਿੱਚ ਵੇਖਿਆ ਹੋਵੇਗਾ। ਤੇ ਜਿਹੜਾ ਭਾਈ ਸੁਖਦੇਵ ਸਿੰਘ ਕਾਦੀਆਂ ਜ਼ਿਲ੍ਹਾ ਅਬਜਰਵਰ ਤਰਨਤਾਰਨ ਇਲੈਕਸ਼ਨ ਇੰਚਾਰਜ ਆ, ਉਹਦਾ ਵੀ ਅੱਧਾ ਸਰੀਰ ਸੜ ਚੁੱਕਾ, ਧੌਣ ਤੇ ਅੱਗ ਲੱਗੀ ਆ, ਪਿੱਛੇ ਬੈਕ ਤੇ ਬਹੁਤ ਅੱਗ ਲੱਗੀ ਆ ਤੇ ਉਹ ਤਕਰੀਬਨ ਹੀ ਅੱਜ ਮੇਰੇ ਹਿਸਾਬ ਦੇ ਨਾਲ ਹੁਣ ਥੋੜ੍ਹੀ ਜਿਹੀ ਹਾਲਤ ਠੀਕ ਆ। ਉਹ ਪਰਸੋਂ ਰਾਤ ਤੋਂ ਹੀ ਬੇਹੋਸ਼ੀ ਹਾਲਤ ਦੇ ਵਿੱਚ ਸੀ। ਉਹ ਆਪ ਹੀ ਅਬਜਰਵਰ ਸਾਹਿਬ ਨੇ, ਸੁਖਦੇਵ ਸਿੰਘ ਕਾਦੀਆਂ ਸਾਹਿਬ ਨੇ ਆਪ ਆਪਣੇ ਮੂੰਹ ਤੋਂ ਦੱਸਿਆ ਵੀ ਮੈਨੂੰ ਪੁਲਿਸ ਧਾਰੀ ਵਰਦੀ ਨੇ ਕਿਸੇ ਨੇ ਰੋਕਿਆ, ਵਿੱਚ ਕੋਈ ਬੰਬ, ਪੈਟਰੋਲ ਬੰਬ ਸੁੱਟਿਆ, ਗੱਡੀ ਬਲਾਸਟ ਹੋ ਗਈ। ਸੋ ਇਹ ਬੜੀ ਨਿੰਦਣਯੋਗ ਘਟਨਾ ਵਾ। ਜਿੱਥੇ ਆ ਨਵੰਬਰ ਮਹੀਨਾ ਚੱਲ ਰਿਹਾ, ਸਾਨੂੰ ਤੇ ਫੇਰ ਇਹ ਲੱਗੀ ਹੋਈ ਅੱਗ ਦੇ ਵਿੱਚੋਂ ਉਹੀ ਦਿਸ ਰਿਹਾ ਵੀ ਜਿਸ ਤਰ੍ਹਾਂ ਦਿੱਲੀ ਦੀਆਂ ਸੜਕਾਂ ਤੇ ਸਾਡੇ ਨੌਜਵਾਨਾਂ ਨੂੰ, ਸਾਡੇ ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਉਹਨਾਂ ਨੂੰ ਲੋਹਿਆ ਗਿਆ, ਉਹਨਾਂ ਨੂੰ ਸਾੜਿਆ ਗਿਆ। ਇਹ ਵੀ ਨਵੰਬਰ ਮਹੀਨੇ ਦੇ ਵਿੱਚ ਇਹ ਘਟਨਾ ਵਾਪਰੀ ਹੈ ਤੇ ਮੈਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਹਾਕਮ ਵੀ ਉਹ ਹੈ, ਸੋਚ ਵੀ ਉਹ ਹੈ ਸਿੱਖਾਂ ਨੂੰ ਸਾੜਨ ਵਾਲੀ, ਸਿੱਖਾਂ ਨੂੰ ਬਰਬਾਦ ਕਰਨ ਵਾਲੀ। ਸੋ ਇਸ ਕਰਕੇ ਜੇਕਰ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਜੇਕਰ ਉਹ ਬੰਦਾ ਅੱਜ ਸ਼ਾਮ ਤੱਕ ਤੁਸੀਂ ਉਹਦੀ ਗ੍ਰਿਫਤਾਰੀ ਨਹੀਂ ਪਾਉਂਦੇ ਜਿਹਨੇ ਇਹ ਘਟਨਾ ਕੀਤੀ ਹੈ, ਉੱਥੋਂ ਦੀ ਲੋਕੇਸ਼ਨ ਆ, ਜਿੱਥੋਂ ਉਸ ਟਾਈਮ ਦੀ ਉੱਥੋਂ ਦੀ ਲੋਕੇਸ਼ਨ ਟਰੇਸ ਕੀਤੀ ਜਾਵੇ ਵੀ ਉਹ ਕੌਣ ਬੰਦਾ ਸੀ, ਕੈਮਰਿਆਂ ਦੇ ਰਾਹੀਂ ਕੈਮਰਿਆਂ ਨੂੰ ਕੱਢਿਆ ਜਾਵੇ, ਕੈਮਰੇ ਦੀਆਂ ਫੋਟੋ ਵੀਡੀਓ ਕੱਢੀਆਂ ਜਾਣ, ਉੱਥੇ ਆਸ-ਪਾਸ ਕਿਤੇ ਕੈਮਰੇ ਹੋਣਗੇ, ਜਾਂਦੇ ਆਉਂਦੇ ਦੀ ਵੀਡੀਓ ਜ਼ਰੂਰ ਆਊਗੀ। ਸੋ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਜਲਦੀ ਤੋਂ ਜਲਦੀ ਜਿਹੜੇ ਬੰਦੇ ਨੇ ਘਿਨਾਉਣੀ ਹਰਕਤ ਕੀਤੀ ਆ, ਜਾਨਲੇਵਾ ਹਮਲਾ ਕੀਤਾ, ਮਾਰਨ ਦੀ ਕੋਸ਼ਿਸ਼ ਕੀਤੀ ਹੈ, ਆਪਣੀ ਵੱਲੋਂ ਉਹ ਬੰਦਾ ਸੁਖਦੇਵ ਸਿੰਘ ਕਾਦੀਆਂ ਨੂੰ ਮਾਰ ਕੇ ਸੁੱਟ ਗਿਆ, ਪਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸੁਖਦੇਵ ਸਿੰਘ ਕਾਦੀਆਂ ਬਾਰੀ ਖੋਲ੍ਹ ਕੇ ਬਾਹਰ ਨਿਕਲ ਆਇਆ।
ਅੱਧ ਸੜਿਆ, ਉਹ DMC ਲੁਧਿਆਣੇ ਹੁਣ ਦਾਖਲ ਹੈ ਸਾਡਾ ਭਰਾ। ਸੋ ਮੈਂ ਬੇਨਤੀ ਕਰਦਾ ਵੀ ਉਹਨੂੰ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ, ਨਹੀਂ ਤੇ ਅਕਾਲੀ ਦਲ ਵਾਰਸ ਪੰਜਾਬ ਦੀ ਜਿਹੜੀ ਪਾਰਟੀ ਆ, ਵੱਡਾ ਸੰਘਰਸ਼ ਉਲੀਕੇਗੀ।
ਕਾਦੀਆਂ ਸਾਬ੍ਹ ਨੂੰ ਇਸ ਤੋਂ ਪਹਿਲਾਂ ਕੋਈ ਫੋਨ ਵਗੈਰਾ ਜਾਂ ਕਾਲ ਵਗੈਰਾ ਆਉਂਦੀ ਹੈ ਕਿ ਸਿੱਧੀ ਘਟਨਾ ਹੀ ਵਾਪਰਦੀ?
ਨਹੀਂ, ਕਾਦੀਆਂ ਸਾਹਿਬ ਨੂੰ ਇਦਾਂ ਦੀ ਕੋਈ ਵੀ ਫੋਨ ਕਾਲ ਨਹੀਂ ਆਈ। ਇਹ ਕਾਦੀਆਂ ਸਾਹਿਬ ਆਪ ਖੁਦ ਹੀ ਦੱਸ ਸਕਦੇ ਆ। ਇਹ ਸਾਨੂੰ ਕੋਈ ਪੱਕਾ ਮੈਂ ਇਸ ਗੱਲ ਤੇ ਮੋਹਰ ਨਹੀਂ ਲਾਉਣਾ ਵੀ ਉਹਨਾਂ ਨੂੰ ਫੋਨ ਜਾਂ ਕਾਲ ਕੋਈ ਆਈ ਆ, ਪਰ ਉਹ ਆਪ ਜਦੋਂ ਹੋਸ਼ ਦੇ ਵਿੱਚ ਆਉਣਗੇ, ਥੋੜਾ ਤੰਦਰੁਸਤ ਹੋਣਗੇ, ਫਿਰ ਆਪਣੇ ਮੂੰਹੋਂ ਹੀ ਸਾਰੀ ਘਟਨਾ ਉਹ ਤੁਹਾਨੂੰ ਦੱਸ ਦੇਣਗੇ। ਅਗਲੀ ਜਿਹੜੀ ਗੱਲ ਆ, ਅਗਲੀ ਗੱਲ ਇਹ ਆ ਵੀ ਭਾਈ ਮਨਦੀਪ ਸਿੰਘ ਨੂੰ ਵੀ ਪਿਛਲੇ ਦਿਨਾਂ ਦੇ ਵਿੱਚ ਗੈਂਗਸਟਰਾਂ ਦੀਆਂ ਬਾਹਰੋਂ ਕਾਲਾਂ ਆਈਆਂ ਵੀ ਤੂੰ ਬਹਿ ਜਾ, ਨਹੀਂ ਤੇ ਤੈਨੂੰ ਮਾਰ ਦਿਆਂਗੇ, ਤੈਨੂੰ ਖਤਮ ਕਰ ਦਿਆਂਗੇ। ਸਾਡੇ ਉੱਪਰ ਵੀ ਜਾਂ ਹੋਰ ਨੌਜਵਾਨਾਂ ਦੇ ਉੱਪਰ ਵੀ ਝੂਠੇ ਪਰਚੇ ਪਾਏ ਜਾ ਰਹੇ ਆ। ਇਹ ਮੇਰੇ ਹਿਸਾਬ ਦੇ ਨਾਲ ਇਹਦੇ ਵਿੱਚ, ਇਸ ਘਟਨਾ ਦੇ ਵਿੱਚ ਸਰਕਾਰ ਬਿਲਕੁਲ ਮੌਜੂਦ ਆ। ਇਹ ਸਰਕਾਰ ਨੇ ਸਾਰੀ ਘਟਨਾ ਕਰਾਈ ਹੈ, ਕਿਉਂਕਿ ਇਲੈਕਸ਼ਨ ਇੰਚਾਰਜ ਦੇ ਹੱਥ ਦੇ ਵਿੱਚ ਬੜੀ ਪਾਵਰ ਹੁੰਦੀ ਹੈ, ਉਹਦੇ ਸਾਰੇ ਕਿਤੇ ਸਾਈਨ ਹੋਣੇ ਆ, ਜਾਂ ਜਿਸ ਦਿਨ ਇਲੈਕਸ਼ਨ ਹੋਣੀ ਆ ਉਦੋਂ ਜਿਹੜੇ ਪੋਲਿੰਗ ਏਜੰਟ ਸਾਡੇ ਬੈਠਣੇ ਆ, ਉਹਨਾਂ ਦੀ ਨਿਗਰਾਨੀ ਕਰਨ ਦੀ ਜ਼ਿੰਮੇਵਾਰੀ ਹੁੰਦੀ ਹੈ ਜਿਹੜਾ ਇਲੈਕਸ਼ਨ ਇੰਚਾਰਜ ਹੋਵੇ। ਸੋ ਇਸ ਕਰਕੇ ਇਹਨਾਂ ਨੇ ਬੜੀ ਘਿਨਾਉਣੀ ਹਰਕਤ ਕੀਤੀ ਆ, ਸਾਡੇ ਇਲੈਕਸ਼ਨ ਇੰਚਾਰਜ ਕਾਦੀਆਂ ਸਾਹਿਬ ਦੇ ਉੱਪਰ ਇਹ ਹਮਲਾ ਕੀਤਾ, ਜਾਨਲੇਵਾ ਹਮਲਾ ਕੀਤਾ। ਅਸੀਂ ਇਹਦੀ ਸਖਤ ਨਿੰਦਿਆ ਕਰਦੇ ਹਾਂ, ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਹਾਂ ਵੀ ਇਹਦੇ ਖਿਲਾਫ ਅਸੀਂ ਵੱਡਾ ਸੰਘਰਸ਼ ਉਲੀਕਾਂਗੇ ਜੇਕਰ ਸਾਨੂੰ ਇਨਸਾਫ ਨਹੀਂ ਮਿਲਦਾ।
ਲੋਕਾਂ